ਦੋ ਹਜ਼ਾਰ ਪੱਚੀ ਵਿੱਚ ਆਪਣੇ ਆਪ ਦੀ ਇੱਜ਼ਤ ਕਿਵੇਂ ਕਰੋ?
ਉਹਨਾਂ ਦੀ ਤਲਾਸ਼ ਕਰਨੀ ਬੰਦ ਕਰੋ ਜੋ ਤੁਹਾਡੀ ਤਲਾਸ਼ ਨਹੀਂ ਕਰ ਰਹੇ। ਮੰਗਣਾ ਬੰਦ ਕਰ। ਲੋੜ ਤੋਂ ਵੱਧ ਨਾ ਬੋਲ। ਜਦੋਂ ਲੋਕ ਤੁਹਾਡੀ ਬੇਇੱਜ਼ਤੀ ਕਰਨ, ਤੁਰੰਤ ਉਹਨਾਂ ਦਾ ਸਾਹਮਣਾ ਕਰ। ਹੋਰਾਂ ਦਾ ਖਾਣਾ ਉਨਾ ਹੀ ਖਾਓ ਜਿੰਨਾ ਉਹ ਤੁਹਾਡਾ ਖਾਂਦੇ ਹਨ। ਕੁਝ ਲੋਕਾਂ ਨੂੰ ਘੱਟ ਮਿਲੋ, ਖਾਸ ਕਰਕੇ ਜੇਕਰ ਉਹ ਤੁਹਾਡਾ ਮਿਲਣਾ ਰਿਵਾਜ਼ੀ ਨਹੀਂ ਬਣਾਉਂਦੇ। ਆਪਣੇ ਵਿੱਚ ਨਿਵੇਸ਼ ਕਰ। ਆਪਣੇ ਆਪ ਨੂੰ ਖੁਸ਼ ਰੱਖ। ਹੋਰ ਲੋਕਾਂ ਬਾਰੇ ਚੁਗਲਖੋਰੀ ਸੁਣਨੀ ਬੰਦ ਕਰ। ਸੋਚ ਕੇ ਬੋਲ। ਲੋਕ ਤੁਹਾਨੂੰ ਅੱਸੀ ਟਕਾ ਤੁਹਾਡੇ ਬੋਲਣ ਦੇ ਆਧਾਰ ਤੇ ਮੁੱਲ ਦਿੰਦੇ ਹਨ। ਹਮੇਸ਼ਾ ਆਪਣੇ ਭਰੋਸੇਯੋਗ ਲੱਗ। ਉਸ ਤਰ੍ਹਾਂ ਕੱਪੜੇ ਪਾਓ ਜਿਵੇਂ ਤੁਸੀਂ ਸਲੂਕੀ ਚਾਹੁੰਦੇ ਹੋ। ਸਫਲਤਾ ਹਾਸਲ ਕਰ। ਆਪਣੇ ਮਕਸਦਾਂ ਵਿੱਚ ਲੱਗੇ ਰਹਿ। ਆਪਣੇ ਸਮੇਂ ਦੀ ਇੱਜ਼ਤ ਕਰ। ਉਸ ਰਿਸ਼ਤੇ ਵਿੱਚ ਨਾ ਰਹੋ ਜਿੱਥੇ ਤੁਹਾਨੂੰ ਇੱਜ਼ਤ ਅਤੇ ਮਿੱਤਰਤਾ ਮਹਿਸੂਸ ਨਹੀਂ ਹੁੰਦੀ। ਛੱਡ ਕੇ ਚਲੇ ਜਾ। ਆਪਣੇ ਉੱਤੇ ਖਰਚ ਕਰਨ ਦੀ ਆਦਤ ਬਣਾ। ਲੋਕ ਇਸੇ ਤਰ੍ਹਾਂ ਤੁਹਾਡੇ ਉੱਤੇ ਖਰਚਣਾ ਸਿੱਖਣਗੇ। ਕਦੇ-ਕਦੇ ਅਣਉਪਲਬਧ ਰਹਿ। ਲੈਣ ਵਾਲੇ ਨਾਲੋਂ ਦਾਤਾ ਬਣ। ਜਿੱਥੇ ਬੁਲਾਇਆ ਨਾ ਜਾਵੇ, ਉੱਥੇ ਨਾ ਜਾ। ਜਿੱਥੇ ਬੁਲਾਇਆ ਜਾਵੇ, ਆਪਣੇ ਸਵਾਗਤ ਦੇ ਸਮੇਂ ਤੋਂ ਵੱਧ ਨਾ ਰਹਿ। ਲੋਕਾਂ ਨਾਲ ਉਹੀ ਵਿਹਾਰ ਕਰੋ ਜਿਵੇਂ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਨਾਲ ਕੀਤਾ ਜਾ। ਜੇਕਰ ਉਹ ਤੁਹਾਡੇ ਉੱਤੇ ਕਰਜ਼ਦਾਰ ਨਹੀਂ ਹਨ, ਤਾਂ ਦੋ ਕਾਲਾਂ ਹੀ ਕਾਫੀ ਹਨ। ਜੇ ਉਹ ਤੁਹਾਡੀ ਕਦਰ ਕਰਦੇ ਹਨ ਤਾਂ ਤੁਹਾਨੂੰ ਵਾਪਸ ਕਾਲ ਕਰਨਗੇ। ਆਪਣੇ ਕੰਮ ਵਿੱਚ ਕੁਸ਼ਲ ਬਣ। ਅਲਵਿਦਾ ਦੋਸਤੋ ਅਤੇ ਅਸ਼ੀਰਵਾਦਤ ਰਹਿ।